ਪਤੀ ਆਖੇ ਵੀ ਮੇਰੀ ਆਮਦਨੀ ਘਟ ਜਾਵੇ, ਉਹ ਹੋਰ ਚਾਹੁੰਦਾ ਹੈ। ਇਦਾਂ ਦੀ ਨਦੀ ਹੈ ਤ੍ਰਿਸ਼ਨਾ ਦੀ, ਇਹਨੂੰ ਬੰਦ ਨਹੀਂ ਪੈਂਦਾ, ਭਾਵ ਇਹਨੂੰ ਬੰਨਿਆ ਨਹੀਂ ਜਾ ਸਕਦਾ, ਇਹਦਾ ਕੰਢਾ ਹੀ ਕੋਈ ਨਹੀਂ। ਹਰ ਕਾ ਨਾਮ ਜਪਤ ਨਿਸਤਰੈ, ਇਹ ਤੋਂ ਤਰਿਆ ਜਾ ਸਕਦਾ ਹੈ ਨਾਮ ਦਾ ਬੇੜਾ ਲੈ ਕੇ, ਉਪਰਾਮਤਾ ਹਾਸਲ ਹੋ ਸਕਦੀ ਹੈ। ਅਨਕ ਮਾਇਆ ਰੰਗ ਤਿਖ ਨਾ ਬੁਝਾਵੈ। ਗਰਮੀਆਂ 'ਚ ਪਿਆਸ ਲੱਗੀ ਹੋਵੇ, ਪਿਆਲਾ ਮਿਲ ਜਾਵੇ ਪਾਣੀ ਦਾ, ਉਹ ਤੇ ਬੁਝ ਸਕਦੀ ਹੈ। ਕਹਿੰਦੇ ਮਾਇਆ ਦੀ ਪਿਆਸ ਨਹੀਂ ਬੁਝਦੀ, ਮਾਇਆ ਦੀ ਤ੍ਰੇਹ ਨਹੀਂ ਬੁਝਦੀ। ਹਰ ਕਾ ਨਾਮ ਜਪਤ ਅਘਾਵੈ, ਇਹਦੇ ਲਈ ਨਾਮ ਜਲ ਹੀ ਕੰਮ ਆਉਂਦਾ ਹੈ। ਜਿਹੜੇ ਨਾਮ ਜਪਦੇ ਨੇ ਉਹ ਤ੍ਰਿਪਤ ਹੁੰਦੇ ਨੇ ਵੀ ਠੀਕ ਹੈ, ਜਿੰਨੀ ਕੁ ਔਕਾਤ ਹੈ ਉਹਨਾਂ ਵਾਹਿਗੁਰੂ ਨੇ ਦਿੱਤਾ ਆਪਣੀ।